Ferozepur jail ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ 3 ਦਿਨ ਪਹਿਲਾਂ ਹੀ ਹੈਰੋਇਨ ਦੇ ਕੇਸ ਦੇ ਵਿੱਚ ਫਿਰੋਜ਼ਪੁਰ ਦੇ ਥਾਣਾ ਸਿਟੀ ਦੀ ਪੁਲਿਸ ਜੇਲ੍ਹ ਦੇ ਵਿੱਚ ਛੱਡ ਕੇ ਆਈ ਸੀ, ਪਰ ਹੁਣ ਉਸ ਦੀ ਮੌਤ ਦਾ ਸਮਾਚਾਰ ਹੀ ਬਾਹਰ ਆਇਆ ਹੈ। ਪਰਿਵਾਰ ਦੇ ਮੁਤਾਬਿਕ ਕੁਝ ਦਿਨ ਪਹਿਲਾਂ ਪੁਲਿਸ ਦੇ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ ਸੀ ਅਤੇ ਇਸ ਦੌਰਾਨ ਪੁਲਿਸ ਉਹਨਾਂ ਦੇ ਘਰੇ ਵੀ ਚੈਕਿੰਗ ਕਰਨ ਦੇ ਲਈ ਆਈ ਸੀ ਅਤੇ ਉਸ ਸਮੇਂ ਸੁਨੀਲ ਆਪਣੇ ਘਰ ਦੇ ਵਿੱਚ ਮੌਜੂਦ ਨਹੀਂ ਸੀ, ਤਾਂ ਪੁਲਿਸ ਉਸ ਦੀ ਪਤਨੀ ਨੂੰ ਕੁੱਟਮਾਰ ਕਰਕੇ ਆਪਣੇ ਨਾਲ ਚੱਕ ਕੇ ਲੈ ਗਈ ਅਤੇ ਦਬਾਅ ਪਾਉਣ ਲੱਗੀ ਕਿ ਸੁਨੀਲ ਉਰਫ ਸੋਨੂ ਨੂੰ ਪੇਸ਼ ਕੀਤਾ ਜਾਵੇ ਤੇ ਪੁਲਿਸ ਦੇ ਵੱਲੋਂ ਪੈਸੇ ਲੈ ਕੇ ਸੋਨੂ ਦੀ ਪਤਨੀ ਨੂੰ ਛੱਡ ਦਿੱਤਾ ਗਿਆ, ਪਰ ਸੋਨੂ ਤੇ 20 ਗ੍ਰਾਮ ਹੈਰੋਇਨ ਦਾ ਪਰਚਾ ਦਰਜ ਕਰ ਦਿੱਤਾ ਗਿਆ ਅਤੇ ਪਰਿਵਾਰ ਦੇ ਮੁਤਾਬਿਕ ਉਸ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਦੇ ਵਿੱਚ 3 ਦਿਨ ਬਾਅਦ ਅੱਜ ਉਹਨਾਂ ਨੂੰ ਫੋਨ ਆਇਆ ਕਿ ਸੋਨੂ ਦੀ ਹਾਲਤ ਨਾਜ਼ੁਕ ਹੈ ਅਤੇ ਸਿਵਲ ਹਸਪਤਾਲ ਪਹੁੰਚਣ ਤੇ ਜਦੋਂ ਸਿਵਲ ਹਸਪਤਾਲ ਪਹੁੰਚੇ ਤਾਂ ਉੱਥੇ ਸੋਨੂ ਦੀ ਲਾਸ਼ ਪਈ ਹੋਈ ਸੀ। ਪਰਿਵਾਰ ਨੇ ਆਰੋਪ ਲਗਾਇਆ ਕਿ ਪੁਲਿਸ ਨੇ ਸੋਨੂ ਦੇ ਨਾਲ ਇੰਨੀ ਕੁੱਟਮਾਰ ਕੀਤੀ ਹੈ ਕਿ ਆਖਰ ਉਸਨੇ ਦਮ ਤੋੜ ਦਿੱਤਾ ਤੇ ਪਰਿਵਾਰ ਦੇ ਵੱਲੋਂ ਦੋਸ਼ੀ ਪੁਲਿਸ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਮੇਰਾ ਨਾਮ ਹੈਗਾ ਸੋਨੀਆ ਵੀਰੇ।
ਸੋਨੀਆ, ਜਿਹੜੀ ਤੁਹਾਡੀ ਲੜਕੀ ਸੀ ਤੇ ਇਹ ਡੈਥ
ਹਾਂਜੀ, ਮੇਰੀ ਬੇਟੀ ਹੈ।
ਮੰਮੀ ਘਰੇ ਹੀ ਸੀ, ਮੇਰੇ ਸਾਹਮਣੇ ਮਾਰਿਆ।
ਕਿੱਦੀ ਹੋਈ ਹੈ?
ਮੇਰਾ ਵੀ ਬੱਚੇ ਘਰੇ ਨਹੀਂ ਸੀਗੇ, ਮੈਂ ਉੱਧਰ ਰਾਤ ਇਹਨਾਂ ਦੇ ਘਰੇ ਆਈ ਸੀ ਵੀਰੇ।
ਡੈਥ ਕਿੱਦੀ ਹੋਈ?
ਮੇਰੇ ਜਵਾਈ ਦੀ।
ਤੇ ਕੀ ਹੋਇਆ?
ਪਤਾ ਨਹੀਂ ਵੀਰੇ, ਸਾਨੂੰ ਫੋਨ ਹੀ ਆਇਆ ਬਸ, ਕਹਿੰਦੇ ਠੀਕ ਨਹੀਂ ਹੈਗਾ, ਜਲਦੀ ਆ ਜਾਓ ਵੀਰੇ, ਤੇ ਅਸੀਂ ਇੱਥੇ ਆਏ ਤੇ
ਜੇਲ੍ਹ 'ਚ ਕਿਹੜੇ ਮਾਮਲੇ 'ਚ ਆਇਆ ਸੀ?
ਬਸ ਇਹੀ ਖਾਣ ਪੀਣ ਦੇ ਚੱਕਰਾਂ 'ਚ ਸੀ ਵੀਰੇ।
ਜੇਲ੍ਹ 'ਚ ਕਿੰਨੇ ਦਿਨ ਤੋਂ ਜੇਲ੍ਹ ਦੇ ਵਿੱਚ?
ਅੱਜ 4-5 ਦਿਨ ਹੋ ਗਏ ਵੀਰੇ।
ਤੇ ਤੁਹਾਨੂੰ ਸੁਨੇਹਾ ਆਇਆ ਡੈਥ ਹੋ ਗਈ?
ਜੀ ਹਾਂਜੀ ਵੀਰੇ, ਸਾਨੂੰ ਫੋਨ ਹੀ ਆਇਆ ਬਸ ਸੋਨੂੰ ਵੀ ਹਸਪੀਟਲ, ਸਾਨੂੰ ਜੇ ਮੈਂ ਹਸਪੀਟਲ ਆਈ ਤੇ ਕਹਿੰਦੇ ਉਹ ਪੂਰਾ ਹੋ ਗਿਆ ਵੀਰੇ।
ਤੁਹਾਡੀ ਲੜਕੀ ਨਾਲ ਵੀ ਕੁੱਟਮਾਰ ਹੋਈ?
ਹਾਂਜੀ, ਬਹੁਤ ਜ਼ਿਆਦਾ, ਮੈਂ ਉੱਥੇ ਹੀ ਸੀ।
ਕਿਹਨਾਂ ਨੇ?
ਬਲੋਰ ਨੇ ਕੁੱਟਿਆ ਸੀ ਵੀਰੇ। ਪਹਿਲਾਂ ਬਲੋਰ ਭਾਜੀ ਨੇ ਉਹਦੇ ਚਪੇੜ ਮਾਰੀ, ਨਾਲੇ ਸਾਰਿਆਂ ਨੇ ਚਪੇੜਾਂ ਮਾਰਨ ਲੱਗ ਗਏ ਵੀਰੇ। ਬਹੁਤ ਜ਼ਿਆਦਾ ਟੌਰਚਰ ਕੀਤਾ ਸੀ ਵੀਰੇ। ਮੈਂ ਮਨਾ ਕੀਤਾ, ਕਹਿੰਦਾ ਤੇਰੇ ਵੀ ਚਪੇੜ ਮਾਰਾਂਗਾ, ਤੈਨੂੰ ਵੀ ਸੁੱਟ ਦਾਂਗਾ ਪਰਾਂ।
ਬਲੋਰ ਕਿੱਥੇ ਲੱਗਾ ਹੋਇਆ? ਕੀ ਕਰਦਾ?
ਪਤਾ ਨਹੀਂ ਵੀਰੇ, ਸਿਟੀ ਥਾਣੇ 'ਚ ਹੀ ਹੋਣਾ, ਮੁਲਾਜ਼ਮ ਹੀ ਹੋਣਾ।
ਮੁਲਾਜ਼ਮ। ਹੁਣ ਇਨਸਾਫ ਮਿਲਣਾ ਚਾਹੀਦਾ ਤੁਹਾਨੂੰ?
ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ। ਉਹ ਤੇ ਸਾਨੂੰ ਹੁਣ ਸਾਰੀ ਉਮਰ ਮੇਰਾ ਜਵਾਈ ਥੋੜੀ ਲੱਭਣਾ, ਮੇਰੀ ਤਾਂ ਧੀ ਬਹਿ ਗਈ ਨਾ। ਹਾਲੇ ਉਹਦਾ ਕਿਹੜਾ ਵੀਰੇ ਛੋਟਾ ਜਿਹਾ ਬੱਚਾ ਹੈ ਉਹਦਾ।
ਲਿਆਓ ਥਾਣੇਦਾਰ ਨੂੰ ਚੱਕ ਕੇ ਲਿਆਓ।
ਮੈਂ ਹੁਣ ਕੀ ਕਰਾਂਗੀ, ਉਹ ਸਾਰੀ ਜ਼ਿੰਦਗੀ ਕੀ ਕਰੇਗੀ ਵੀਰੇ, ਕਿੰਦੇ ਸਹਾਰੇ ਤੇ ਜੀਏਗੀ ਉਹ?
ਸੁਨੀਲ ਕੁਮਾਰ।
ਤੁਹਾਡਾ ਨਾਮ?
ਸ਼ੋਭਾ।
ਸ਼ਿਖਾ।
ਠੀਕ ਹੈ, ਕੀ ਲੱਗਦਾ ਸੀ ਜਿਹਦੀ ਡੈਥ ਹੋਈ, ਕੀ ਲੱਗਦਾ ਹੈ?
ਸ਼ੋਭਾ ਦਾ ਸ਼ੋਭਾ।
ਮੇਰਾ ਹਸਬੈਂਡ ਸੀ।
ਕੀ ਹੋਇਆ ਸੀ?
ਪਤਾ ਨਹੀਂ, ਜੇਲ੍ਹ 'ਚ ਸੀ। ਸਾਨੂੰ ਇੱਥੋਂ ਹਸਪਤਾਲੋਂ ਫੋਨ ਆਇਆ ਵੀ ਇਹ ਤੁਹਾਡੇ ਹਸਬੈਂਡ ਨੂੰ ਲੈ ਕੇ ਆਏ ਨੇ, ਉਹ ਠੀਕ ਨੀ ਗੇ। ਆਉਂਦਿਆਂ ਨੂੰ ਵੇਖਿਆ, ਉਹਦੀ ਡੈਥ ਹੋਈ ਹੋਈ ਸੀ ਸੋਨੂ ਦੀ।
ਫੜ ਕੇ ਕਦੋਂ ਲਿਆਏ ਸੀ?
4-5 ਦਿਨ ਪਹਿਲਾਂ ਲੈ ਕੇ ਆਏ ਸੀ।
ਹਾਏ ਰੱਬਾ, ਮੈਂ ਕੀ ਕਰਾਂ?
ਉਦੋਂ ਕੀ ਹੋਇਆ ਸੀਗਾ ਉੱਥੇ ਗਲੀ 'ਚ?
ਹਾਏ
ਔਰ ਉਹ ਗਲੀ 'ਚ ਰੇਡ ਹੋਈ ਸੀ, ਬਲੋਰ ਆਏ ਸੀ ਸਾਰੇ ਜਣੇ ਤੇ ਫਿਰ ਬਾਅਦ 'ਚ ਉਹਨਾਂ ਨੇ ਪਹਿਲਾਂ ਮੈਨੂੰ ਮਾਰਿਆ ਮੂਰਿਆ ਬਲੋਰ ਨੇ, ਬਾਅਦ 'ਚ ਲੇਡੀਜ਼ ਪੁਲਿਸ ਬੁਲਾਈ ਸੀ, ਫਿਰ ਬਾਅਦ 'ਚ ਉਹਨਾਂ ਨੇ ਵੀ ਇੰਟਰੋਗੇਟ ਬਹੁਤ ਜ਼ਿਆਦਾ ਕੀਤਾ ਸੀ।
ਹਾਏ।
ਤੁਹਾਨੂੰ ਵੀ ਕੁੱਟਮਾਰ ਕੀਤੀ?
ਹਾਂ।
ਬਹੁਤ ਘਰੇ।
ਸ਼ਰੇਆਮ ਹੀ?
ਹਾਂ, ਘਰ ਘਰ ਹੀ ਮਾਰਨ ਲੱਗ ਗਏ ਸੀ।
ਹਾਏ ਹਾਏ ਰੱਬਾ।
ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਹੋਇਆ ਸੀ ਇਹਨਾਂ?
ਜਿਹੜਾ ਜੇਲ੍ਹ 'ਚ ਕੀਤਾ ਕੀ ਨਿਕਲਿਆ?
ਜੇਲ੍ਹ ਚ ਬਾਹਰ ਹੁਣੇ ਫੋਨ ਆਇਆ ਸੀ।
ਨਹੀਂ, ਇਹਨਾਂ 'ਚ ਕੀ ਨਿਕਲਿਆ ਜਦੋਂ ਜੇਲ੍ਹ 'ਚ ਕੀਤਾ ਨੇ ਇਹਨਾਂ ਜਦੋਂ ਤੁਹਾਡੇ ਘਰ ਬਿਨਾਂ ਜੇਲ੍ਹ 'ਚ ਕੀਤਾ?
ਕੁਛ ਵੀ ਨਹੀਂ ਨਿਕਲਿਆ।
ਤੁਹਾਡੇ ਘਰ ਵਾਲੇ ਨੇ ਬਿਨਾਂ ਜੇਲ੍ਹ 'ਚ ਕੀਤਾ?
ਹਾਂ।
ਕੁਝ ਵੀ ਨਹੀਂ ਗਾ ਸੀ?
ਨਹੀਂ ਨਹੀਂ, ਕੁਛ ਨਹੀਂ ਸੀ।
ਤੇ ਕੀ ਹੁਣ ਦੀ ਡੈਥ ਹੋ ਗਈ?
ਹਾਂ, ਹੁਣ ਡੈਥ ਹੋ ਗਈ ਉਹਨਾਂ ਦੀ।
ਤੁਹਾਨੂੰ ਵੀ ਕੁੱਟਮਾਰ ਕੀਤੀ?
ਹਾਂ, ਪੁਲਿਸ ਵਾਲਿਆਂ ਨੇ, ਬਲੋਰ ਆਇਆ ਨੇ।
ਕਿਹਨਾਂ ਨੇ? ਤੁਹਾਡੇ ਨਾਲ ਕਿੰਨੀ ਕੁ
ਹਾਂ। ਹਾਂ, ਨਿਸ਼ਾਨ ਨਿਸ਼ੂਨ ਉਹਨਾਂ ਨੇ ਪਾਏ ਹੋਏ ਨੇ।
ਬਹੁਤ ਜ਼ਿਆਦਾ ਕੁੱਟਿਆ?
ਹਾਂ, ਪਹਿਲਾਂ ਬਲੋਰ ਨੇ ਮਾਰਿਆ ਸੀ, ਬਾਅਦ ਚ ਲੇਡੀਜ਼ ਪੁਲਿਸ ਬੁਲਾਈ ਸੀ, ਫਿਰ ਉਹਨਾਂ ਨੇ ਮਾਰਿਆ ਸੀ।
ਪੈਸੇ ਵੀ ਲਏ? ਲੇਡੀ ਪੁਲਿਸ ਕੌਣ ਸੀ?
ਸੁਰਜੀਤ ਸੀ। ਸੁੱਖੋ ਸੁੱਖੋ, ਹਾਂ।
ਉਹਨਾਂ ਨੇ ਕੁੱਟਮਾਰ ਕੀਤੀ?
ਹਾਂ।
ਤੇ ਇੱਥੇ ਗਲੀ 'ਚ ਹੀ ਹੋਈ ਤੁਹਾਡੇ?
ਹਾਂ, ਗਲੀ ਚ ਹੋਈ ਰੇਡ।
ਹੁਣ ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹੜੀ ਬਿਨਾਂ ਵਜ੍ਹਾ ਤੋਂ ਕੁੱਟਮਾਰ ਹੋਈ?
ਹਾਂ, ਛੋਟਾ ਜਿਹਾ ਮੇਰਾ ਬੱਚਾ ਹੈ।
ਪੈਸੇ ਦੀ ਮੰਗ ਕੀਤੀ ਗਈ ਸੀ? ਪੈਸੇ ਕਿੰਨੇ ਲਏ?
ਲੱਖ ਰੁਪਈਆ ਲਿੱਤਾ ਸੀ।
ਕਾਹਦਾ ਦਿੱਤਾ?
ਵੀ ਤੈਨੂੰ ਬੱਚਾ ਛੋਟਾ, ਤੈਨੂੰ ਛੱਡ ਦਾਂਗੇ ਤੇ ਸੋਨੂੰ ਤੇ ਪਰਚਾ ਦਿੱਤਾ ਜਾਏਗਾ।
ਕੱਲੇ ਤੇ ਲੱਖ ਰੁਪਈਏ ਕਿੰਨੇ ਕਿਹਨਾਂ ਨੇ ਲਿਆ?
ਹਾਂਜੀ। ਪੁਲਿਸ ਵਾਲਿਆਂ ਨੇ ਲਿੱਤਾ ਸੀ ਮੈਨੂੰ ਛੱਡਣ ਦਾ। ਸੋਨੂੰ ਨੇ ਆ ਕੇ ਇਹੀ ਕਿਹਾ ਵੀ ਤੈਨੂੰ ਭੇਜ ਹਾਂ, ਸੋਨੂੰ ਨੇ ਇਹੀ ਕਿਹਾ ਸੀ ਵੀ ਮੈਨੂੰ ਛੱਡ ਦੇਣਗੇ, ਤੈਨੂੰ ਛੱਡ ਦੇਣਗੇ ਬੱਚੇ ਕਰਕੇ ਤੇ ਮੇਰੇ ਤੇ ਪਰਚਾ ਪਾ ਦੇਣਗੇ।
ਤੁਹਾਨੂੰ ਫੜ ਕੇ ਲੈ ਗਏ?
ਉਹਦੇ ਤੇ ਬਿਨਾਂ ਗੱਲ ਤੋਂ 20 ਗ੍ਰਾਮ ਦਾ ਪਰਚਾ ਪਾ ਗਿਆ।
ਨਿਕਲੀ ਵੀ ਨਹੀਂ?
ਹਾਂ।
ਖਾਣ ਪੀਣ ਦਾ ਰੌਲਾ ਸੀ?
ਹਾਂ, ਇਹ ਖਾਂਦੇ ਸੀ, ਨਸ਼ਾ ਹੀ ਕਰਦਾ ਸੀ ਬਸ ਇੱਥੋਂ ਹੀ।
ਨਸ਼ੇ ਦਾ?
ਹਾਂ, ਬਸ।
ਤੇ ਕੋਈ ਰੰਜਿਸ਼ ਵੀ ਸੀ ਕੋਈ ਕਿਸੇ ਗੁਆਂਢੀਆਂ ਨਾਲ? ਕਿਹਨਾਂ ਨੇ?
ਨਹੀਂ, ਉਹਦੀ ਮਾਂ ਹੀ ਲੱਗਦੀ ਸੀ। ਉਹਨੇ ਹੁਣ ਇਹ ਗੱਲ ਉਡਾਈ ਹੋਈ ਏ ਵੀ ਇਹਨਾਂ ਘਰੇ ਤਾਂ ਮੇਰੇ ਚੈੱਕ ਤੇ ATM ਪਏ ਸੀ, ਮੈਂ ਤਾਂ ਇਹਨਾਂ ਨਾਲ ਦੁਸ਼ਮਣੀ ਲਿੱਤੀ ਏ। ਤੇ ਸਾਡੇ ਘਰੇ ਜੇ ਤਲਾਸ਼ੀ ਲਿੱਤੀ ਸੀ, ਫਿਰ ਚੈੱਕ ATM ਵੀ ਤਾਂ ਨਿਕਲਣੇ ਸੀ। ਸਾਡੇ ਘਰੇ ਇਹਨਾਂ ਦਾ ਕੁਛ ਪ੍ਰੂਫ ਨਹੀਂ ਸੀ, ਬਸ ਇਹਨਾਂ ਨੇ ਦੁਸ਼ਮਣੀ ਲਿੱਤੀ ਸਾਡੇ ਨਾਲ।
ਬਿਨਾਂ ਵਜ੍ਹਾ
ਇਹ ਉੱਥੇ ਪੁਲਿਸ ਵਾਲਿਆਂ ਨੂੰ ਕਹਿੰਦੀ ਵੀ ਸੀ ਸ਼ਿਖਾ ਤੇ ਪਰਚਾ ਦਿਓ, ਸ਼ਿਖਾ ਤੇ ਪਰਚਾ ਦਿਓ, ਮੈਂ ਦੁਸ਼ਮਣੀ ਵੀ ਲਿੱਤੀ ਏ ਵੀ ਇਹਨੂੰ ਛੱਡਣਾ ਨੀ ਗਾ, ਇਹਦੇ ਤੇ ਪਰਚਾ ਦਿਓ। ਸਾਡੇ ATM ਤੇ ਚੈੱਕ ਕਿੰਨਾ ਘਰੇ ਆ।
ਹੁਣ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਡਾਕਟਰ ਜੀ, ਜਿਹੜਾ ਡੈੱਡ ਹੋਈ ਕੌਣ ਸੀ, ਕੈਦੀ ਸੀ, ਕੌਣ ਸੀ?
ਹਾਂਜੀ, ਇੱਕ ਨਾ ਆਪਣੇ ਕੋਲ ਕੈਦੀ ਲੈ ਕੇ ਆਏ ਹੈ, ਮੁਲਾਜ਼ਮ ਹੀ ਲੈ ਕੇ ਆਏ ਹੈ ਤੇ ਉਹਦੇ ਨਾਮ ਹੈਗਾ ਜੀ ਸੁਨੀਲ ਸੋਨੂ ਉਰਫ ਸੋਨੂ ਸਨ of Surinder Singh, 32 ਸਾਲ ਉਮਰ ਹੈ। ਉਹ ਆਪਣੇ ਕੋਲ ਬ੍ਰੌਡ ਡੈਡ ਲੈ ਕੇ ਆਏ ਨੇ ਤੇ ਉਹਦੀ ਬੋਡੀ ਆਪਾਂ ਸ਼ਿਫਟ ਕਰਵਾਤੀ ਹੈ ਮੋਰਚਰੀ 'ਚ।
ਅੱਛਾ, ਪੋਸਟਮਾਰਟਮ ਕਰਕੇ ਹਵਾਲੇ ਕੀਤੇ?
ਹਾਂਜੀ, ਹਜੇ ਕਰਾਂਗੇ ਪੋਸਟਮਾਰਟਮ, ਹਜੇ ਕਾਰਵਾਈ ਹੋਣੀ ਹੈ।
ਠੀਕ ਠੀਕ।
ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।